ਨਰਮੇ ਦੇ ਵਿੱਚ ਵਾਇਰਸ ਰੋਗ। ਦੇਖੋ, ਝੋਨੇ ਦੇ ਵਿੱਚ ਇਸ ਵਾਰ ਵਾਇਰਸ ਦਾ ਕਾਫੀ ਚਰਚਾ ਚੱਲੀ ਹੈ, ਕਾਫੀ ਜਗ੍ਹਾ ਤੇ ਝੋਨਾ ਵਾਹਿਆ ਵੀ ਗਿਆ ਔਰ ਕਾਫੀ ਜਗ੍ਹਾ ਦੇ ਉੱਪਰ ਹੈ ਜਿਹੜਾ ਮਤਲਬ ਨੁਕਸਾਨ ਵੀ ਬਹੁਤ ਸੁਣਿਆ। ਪਰ ਨਰਮੇ ਦੇ ਉੱਪਰ ਵੀ ਵਾਇਰਸ ਹੈ ਜਿਹੜਾ ਉਹ ਜਦੋਂ ਦਾ ਨਰਮਾ ਆਇਆਗਾ ਜਾਂ ਕਹੀਏ ਜਦੋਂ ਦਾ ਨਰਮਾ ਹੋਣ ਤੇ ਉੱਤਰ ਭਾਰਤ ਦੇ ਵਿੱਚ ਨਰਮੇ ਤੇ ਵਾਇਰਸ ਦੀ ਵੀ ਜਿਹੜਾ ਨਾਲ ਹੀ ਜੁੜਿਆ ਹੋਇਆ, ਕਿਸਾਨਾਂ ਦੇ ਨਾਲ ਹੀ ਰਹਿੰਦਾ। ਕਿਸੇ ਸਾਲ ਇਹਨੇ ਨੁਕਸਾਨ ਵੀ ਕਰਿਆ, ਕਿਸੇ ਸਾਲ ਨੁਕਸਾਨ ਨਹੀਂ ਵੀ ਕਰਿਆ, ਕਿਸੇ ਸਾਲ ਪਹਿਲੀਆਂ ਇੱਕ ਦੋ ਸਟੇਜਾਂ 'ਚ ਨਿਬੜ ਗਿਆ ਤੇ ਕਿਸੇ ਸਾਲ ਚੌਥੀ, ਪੰਜਵੀਂ, ਛੇਵੀਂ ਸਟੇਜ ਦਾ ਜਿਹੜਾ ਵਾਇਰਸ ਵੀ ਦੇਖਣ ਨੂੰ ਮਿਲਿਆ। ਤਾਂ ਹੁਣ ਵਾਇਰਸ ਹੈ ਕੀ, ਕਿਹੜੀਆਂ ਸਟੇਜਾਂ, ਕਿਵੇਂ ਕਿਵੇਂ ਨੁਕਸਾਨ ਕਰਦਾ ਹੈ, ਕਿਵੇਂ ਇਹ ਤੋਂ ਬਚ ਸਕਦੇ ਹਾਂ, ਇਸੇ ਤੇ ਵੀਡੀਓ ਪੂਰੀ ਜ਼ਰੂਰ ਦੇਖ ਲਿਓ। ਤਾਂ ਕਿਸਾਨ ਵੀਰੋ, ਜਿਹੜਾ ਵਾਇਰਸ ਨੂੰ ਫੈਲਾਉਣ ਦਾ ਸਭ ਤੋਂ ਮੇਨ ਉਹ ਚੀਜ਼ ਹੈਗੀ ਹੈ, ਪਹਿਲਾਂ ਉਹਦੇ ਤੇ ਗੱਲ ਕਰ ਲਈਏ, ਵਾਇਰਸ ਨੂੰ ਫੈਲਾਉਂਦਾ ਕੌਣ ਹੈ? ਤਾਂ ਵਾਇਰਸ ਨੂੰ ਫੈਲਾਉਣ ਦਾ ਜਿਹੜਾ ਮੁੱਖ ਕੰਮ ਕਰਦੀ ਹੈ ਚਿੱਟੀ ਮੱਖੀ, ਚਿੱਟਾ ਮੱਛਰ ਕਹਿ ਲਈਏ ਜਾਂ ਉੱਡਣ ਵਾਲਾ ਚਿੱਟਾ ਤੇਲਾ ਕਹਿ ਲਈਏ, ਤਾਂ ਉਹਦਾ ਕੰਮ ਹੁੰਦਾ ਜਿਹੜਾ ਵਾਇਰਸ ਨੂੰ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੇ ਲਿਜਾਣਾ। ਵਾਇਰਸ 6 ਕੁ ਸਟੇਜਾਂ ਦੇ ਵਿੱਚ ਜਿਹੜਾ ਕਾਟਨ ਤੇ ਦੇਖਿਆ ਗਿਆ ਔਰ 6 ਸਟੇਜਾਂ 'ਚ ਇਹਨੂੰ ਵਿਭਾਜਿਤ ਕੀਤਾ ਗਿਆ। ਜਿਹੜੀਆਂ ਪਹਿਲੀਆਂ ਤਿੰਨ ਸਟੇਜਾਂ, ਉਹਦੇ ਵਿੱਚ ਕੋਈ ਬਹੁਤੀ ਖਤਰਨਾਕ ਵਾਇਰਸ ਨੂੰ ਨਹੀਂ ਮੰਨਿਆ ਜਾਂਦਾ, ਮਤਲਬ ਝਾੜ ਤੇ ਅਸਰ ਜੇ ਕਹੀਏ ਤਾਂ ਉਹਦਾ ਕੋਈ ਨਾ ਮਾਤਰ ਚ ਆ ਜਾਂਦਾ। ਪਰ ਚੌਥੀ, ਪੰਜਵੀਂ ਜਿਹੜੇ ਛੇਵੀਂ ਸਟੇਜ ਦਾ ਵਾਇਰਸ ਹੈ, ਉਹਨੇ ਨੁਕਸਾਨ ਬਹੁਤ ਕਰਨਾ ਹੁੰਦਾ। ਤਾਂ ਹੁਣ ਜਿਹੜਾ ਪਹਿਲੀਆਂ ਸਟੇਜਾਂ ਦੇ ਵਿੱਚ ਕੀ ਹੁੰਦਾ ਕੀ ਹੈ, ਜਿਸ ਤਰ੍ਹਾਂ ਤੁਸੀਂ ਪੱਤੇ ਦੇਖ ਰਹੇ ਹੋ, ਇਹ ਤੰਦਰੁਸਤ ਪੱਤੇ ਆ, ਹਾਲੇ ਤੱਕ ਇਹਦੇ ਤੇ ਨਹੀਂ ਵਾਇਰਸ ਦਿਖਾਈ ਦਿੰਦਾ। ਤਾਂ ਜਿਹੜਾ ਪਹਿਲੀ ਸਟੇਜ ਦਾ ਵਾਇਰਸ ਹੈ, ਉਹਦੇ ਵਿੱਚ ਕੀ ਹੋਊਗਾ ਕਿ ਵੇਨਸ ਜਿਹੜੀਆਂ ਇਹਦੀਆਂ ਬੈਕ ਸਾਈਡ ਤੋਂ ਆਪਾਂ ਚੈੱਕ ਕਰਾਂਗੇ ਤਾਂ ਵੇਨਸ ਜਿਹੜੀਆਂ ਬਰੀਕ ਨਾੜਾਂ ਨੇ, ਉਹ ਉਭਾਰ ਉਹਨਾਂ ਦਾ ਸ਼ੁਰੂ ਹੋ ਜਾਊਗਾ। ਦੂਜੀ ਸਟੇਜ ਤੇ ਉਹ ਗੁੱਛੇ ਬਣਨ ਲੱਗ ਜਾਣਗੇ, ਵੇਨਸ ਦੇ ਪਿੱਛੇ ਗੁੱਛੇ ਬਣਨ ਲੱਗ ਜਾਣਗੇ, ਇਕੱਠੇ ਹੋਣ ਲੱਗ ਜਾਣਗੀਆਂ। ਤੀਜੀ ਸਟੇਜ ਤੇ ਜਾਂਦਾ ਜਾਂਦਾ ਉਹ ਗੁੱਛੇ ਕਈ ਵਾਰੀ ਪੱਤੇ ਦਾ ਰੂਪ ਵੀ ਧਾਰ ਲੈਂਦੇ ਆ ਤੇ ਕਈ ਵਾਰੀ ਉਹ ਗੁੱਛੇ ਹੋਰ ਜਿਹੜੇ ਮਤਲਬ ਕਾਫੀ ਇਕੱਠੇ ਹੋ ਜਾਂਦੇ ਆ। ਉਸ ਤੋਂ ਬਾਅਦ ਇਹ ਜਿਹੜੀਆਂ ਇੱਥੋਂ ਤੱਕ ਸਟੇਜਾਂ ਨੇ, ਇਸ ਤੋਂ ਇਹ ਮਤਲਬ ਸਰਵਾਈਵ ਕਰ ਜਾਂਦਾ ਅਗਰ ਟਾਈਮ ਟੂ ਟਾਈਮ ਤੁਸੀਂ ਚਿੱਟਾ ਤੇਲਾ ਕੰਟਰੋਲ ਕਰਦੇ ਰਹੋਗੇ ਜਾਂ ਮੌਸਮ ਦੀ ਸੂਟੇਬਿਲਟੀ ਬਣੀ ਰਹੂ, ਤਾਂ ਇੱਥੇ ਆ ਕੇ ਕਈ ਵਾਰੀ ਨੁਕਸਾਨ ਤੋਂ ਆਪਾਂ ਬਚ ਜਾਂਦੇ ਹਾਂ। ਉਸ ਤੋਂ ਬਾਅਦ ਜਿਹੜੀ ਚੌਥੀ ਸਟੇਜ ਹੈ, ਇਹ ਸਾਰੀਆਂ ਵੇਨਜ਼ ਇਕੱਠੀਆਂ ਹੋ ਕੇ ਪੱਤੇ ਦੇ ਪਿੱਛੇ ਜਿਹੜਾ ਪੱਤਾ ਕੱਢ ਦਿੰਦੀਆਂ ਨੇ। ਜਦੋਂ ਪੱਤੇ ਦੇ ਪਿੱਛੇ ਪੱਤਾ ਨਿਕਲਿਆ ਤਾਂ ਉਹ ਤੁਹਾਡਾ ਖਤਰਨਾਕ ਸਟੇਜ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਅਗਲੀ ਸਟੇਜ ਹੈ, ਉਹਦੇ ਉੱਤੇ ਕੀ ਹੁੰਦਾ ਵੀ ਪੌਦੇ ਦੇ ਸਾਰੇ ਪੱਤੇ ਸੁੰਗੜਨ ਲੱਗ ਜਾਂਦੇ ਆ, ਇਕੱਠੇ ਹੋਣ ਲੱਗ ਜਾਂਦੇ ਆ, ਕੌਲੀਆਂ ਟਾਈਪ ਦੇ ਬਣਨ ਲੱਗ ਜਾਣਗੇ ਤੇ ਜਿਹੜਾ ਤੁਹਾਡਾ ਪੌਦਾ ਵੀ ਜਕੜਿਆ ਜਿਹਾ ਨਜ਼ਰ ਆਊਗਾ। ਤੇ ਜਿਹੜੀ ਲਾਸਟ ਸਟੇਜ ਆ ਬਿਲਕੁਲ, ਉਹਦੇ ਵਿੱਚ ਜਿਹੜਾ ਤੁਹਾਡਾ ਇਹ ਵਾਇਰਸ ਹੈ, ਜਿਹੜੀਆਂ ਇਹਦਾ ਮੇਨ ਸੈਂਪੋਡ ਹੁੰਦਾ, ਮੇਨ ਤਣਾ ਜਿਹਨੂੰ ਕਹਿੰਦੇ ਆ ਇਹਦੀ ਭਾਸ਼ਾ 'ਚ, ਤਾਂ ਉਹ ਕੀ ਹੋਊਗਾ, ਉਹ ਬਿਲਕੁਲ ਵੱਟ ਖਾ ਜਾਊਗਾ, ਉੱਥੋਂ ਤੱਕ ਵੀ ਵਾਇਰਸ ਦਾ ਹਮਲਾ ਹੋ ਜਾਊਗਾ। ਚੌਥੀ, ਪੰਜਵੀਂ, ਛੇਵੀਂ ਸਟੇਜ 'ਤੇ ਜਿਹੜਾ ਤੁਹਾਡਾ ਨੁਕਸਾਨ ਹੋਊ, ਪਰ ਪੰਜਵੀਂ ਤੇ ਛੇਵੀਂ ਸਟੇਜ ਦਾ ਅਗਰ ਵਾਇਰਸ ਆ ਜਾਂਦਾ ਤਾਂ ਨਰਮਾ ਖਤਮ ਸਮਝੋ, ਉਸ ਦਾ ਕੋਈ ਹੱਲ ਨਹੀਂ। ਹੁਣ ਇਹਦੇ 'ਚ ਕਰ ਕੀ ਸਕਦੇ ਹਾਂ? ਦੇਖੋ, ਵਾਇਰਸ ਲਈ ਕੋਈ ਦਵਾਈ ਨਹੀਂ ਬਣੀ ਹੈਗੀ। ਨਰਮੇ ਦੇ ਵਾਇਰਸ ਲਈ CLCV, cotton leaf curl virus ਆ ਜਿਹੜਾ ਇਹਨੂੰ ਆਂਦਾ। ਇਹਦੇ ਲਈ ਚਿੱਟੇ ਮੱਛਰ ਨੂੰ ਹੀ ਕੰਟਰੋਲ ਰੱਖਣਾ ਸ਼ੁਰੂ ਤੋਂ ਲੈ ਕੇ, ਕਿਉਂਕਿ ਇਸ ਸਾਲ ਮੈਂ ਜੇ ਗੱਲ ਕਰਾਂ ਤਾਂ ਹੁਣ ਚਿੱਟਾ ਮੱਛਰ ਆਹ ਦਿਨਾਂ 'ਚ ਕਾਫੀ ਦਿਖਾਈ ਦੇ ਰਿਹਾ। ਤਾਂ ਕਿਸਾਨ ਵੀਰਾਂ ਨੂੰ ਇਹ ਅਪੀਲ ਆ ਵੀ ਚਿੱਟੇ ਮੱਛਰ ਨੂੰ ਐਜ਼ ਪਰ ਰਿਕਮੈਂਡੇਸ਼ਨ ਆਫ ਖੇਤੀਬਾੜੀ PAU, ਸਾਡੀ ਯੂਨੀਵਰਸਿਟੀ ਦੀ ਜੋ ਵੀ ਰਿਕਮੈਂਡੇਸ਼ਨ ਹੈਗੀ, ਉਹਦੇ ਹਿਸਾਬ ਨਾਲ ਤੁਸੀਂ ਲੈਨੋ ਹੈ, ਕੋਈ ਪੋਲੋ ਵੀ ਹੈ, ਕਿਤੇ ਓਸ਼ੀਨ ਵੀ ਹੈ, ਕਿਤੇ ਸਫੀਨਾ ਹੈਗੀ, ਜੋ ਵੀ ਦਵਾਈ ਰਿਕਮੈਂਡ ਹੈ, ਰਿਕਮੈਂਡਡ ਡੋਜ਼ ਦੇ ਅਨੁਸਾਰ 72 ਨਰਮੇ 'ਚ, ਕਿਉਂਕਿ ਜ਼ਿਆਦਾ ਸੁੱਕੇ ਖੁਸ਼ਕ ਬਾਣ 'ਚ ਨਹੀਂ ਕਰਨੀ, ਜਦ ਪਾਣੀ ਲੱਗਿਆ ਜਾਂ ਕੋਈ ਬਾਰਿਸ਼ ਪਈ ਹੈ ਤਾਂ ਉਸ ਤੋਂ ਬਾਅਦ ਉਹਦੀ ਸਪਰੇਅ ਜ਼ਰੂਰ ਯੂਜ਼ ਕਰੋ ਤਾਂ ਕਿ ਤੁਹਾਡਾ ਚਿੱਟਾ ਤੇਲਾ ਕੰਟਰੋਲ 'ਚ ਰਵੇ ਤੇ ਵਾਇਰਸ ਵਰਗੀ ਨਾਮੁਰਾਦ ਬਿਮਾਰੀ ਤੋਂ ਆਪਣਾ ਨਰਮਾ ਬਚਿਆ ਰਵੇ। Thank you.